ਵੱਲੋਂ ਵਿੱਢੀ ਗਈ ਮੁਹਿੰਮ ਤਹਿਤ ਅੱਜ ਨਗਰ ਨਿਗਮ ਕਮਿਸ਼ਨਰ ਫਗਵਾੜਾ ਵੱਲੋਂ ਆਪਣਾ ਯੋਗਦਾਨ ਪਾਉਂਦੇ ਹੋਏ ਦੋ ਆਰੋਪੀ, ਜੋ ਕਿ ਨਗਰ ਨਿਗਮ ਅਧਿਕਾਰੀਆਂ ਤੋਂ ਹੀ ਰਿਸ਼ਵਤ ਮੰਗ ਰਹੇ ਸੀ, ਉਹਨਾਂ ਨੂੰ ਕਾਬੂ ਕਰਵਾਇਆ। ਆਓ ਗੱਲਬਾਤ ਕਰਦੇ ਹਾਂ ਮੈਡਮ ਅਕਸ਼ਿਤਾ ਗੁਪਤਾ ਜੀ ਨਾਲ। ਕੀ ਹੈ ਸਾਰਾ ਮਾਮਲਾ ਮੈਮ?
ਸਤਿ ਸ਼੍ਰੀ ਅਕਾਲ ਜੀ। ਸਾਨੂੰ ਕੱਲ ਖਬਰ ਮਿਲੀ ਸੀ ਕਿ ਦੋ ਕੁਆਲਿਟੀ ਕਾਉਂਸਲ ਆਫ ਇੰਡੀਆ ਦੇ ਮੁਲਾਜ਼ਮ ਆਪਣੇ ਇੱਥੇ ਸਵੱਛਤਾ ਸਰਵੇਖਣ ਦੀ ਵੈਰੀਫਿਕੇਸ਼ਨ ਕਰਨ ਲਈ ਆਏ ਸੀ। ਉਹਨਾਂ ਵੱਲੋਂ ਸਾਡੇ ਸਟਾਫ ਤੋਂ ਦੱਸਿਆ ਗਿਆ ਕਿ ਰਿਸ਼ਵਤ ਮੰਗਣ ਦਾ ਉਹਨਾਂ ਦਾ ਹੈਗਾ ਤੇ ਜਦੋਂ ਆਪਾਂ ਇਨਫੋਰਮੇਸ਼ਨ ਸਾਨੂੰ ਪ੍ਰਾਪਤ ਹੋਈ, ਆਪਾਂ ਉਹਦੀ ਪੁਲਿਸ ਨੂੰ ਰਿਪੋਰਟ ਕਰਦੇ ਹੋਏ ਕਾਰਵਾਈ ਕੀਤੀ।
ਜਿਵੇਂ ਕਿ ਦੇਖਣ ਵਿੱਚ ਆਇਆ ਕਿ ਇਹ ਇੱਕ ਅਜੀਬੋ ਗਰੀਬ ਜਿਹਾ ਮਾਮਲਾ ਸਾਹਮਣੇ ਆਇਆ ਕਿ ਜੇ ਤੁਸੀਂ ਆਪਣਾ ਤੁਸੀਂ ਪਬਲਿਸ਼ ਹੋਣਾ, ਕੁਝ ਵਧੀਆ ਕਰ ਰਹੇ ਹੋ, ਉਹਨੂੰ ਦਿਖਾਉਣਾ ਹੈ ਤਾਂ ਵੀ ਰਿਸ਼ਵਤ ਮੰਗੀ ਜਾ ਰਹੀ ਹੈ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਕੇਸ ਪਹਿਲਾਂ ਇੱਥੇ ਪਹਿਲੀ ਵਾਰ ਹੋ ਰਿਹਾ ਹੈ ਜਦੋਂ ਆਪਾਂ ਲੱਭ ਰਹੇ ਨੇ ਕਿ ਇਦਾਂ ਦੀ ਰਿਸ਼ਵਤ ਮੰਗੀ ਜਾ ਰਹੀ ਹੈ ਤੇ ਮੈਂ ਆਸ਼ਾ ਕਰਦੀ ਹਾਂ ਅੱਗੇ ਜੋ ਇਦਾਂ ਦੇ ਕੇਸ ਇੱਥੇ ਨਾ ਹੋਣ।
ਸੂਬਾ ਸਰਕਾਰ ਦੇ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਉਣ ਲਈ ਬਹੁਤ ਹੀ ਉਪਰਾਲੇ ਕਰ ਰਹੀ ਹੈ। ਤੁਸੀਂ ਵੀ ਅੱਜ ਉਹਦੇ ਵਿੱਚ ਆਪਣਾ ਯੋਗਦਾਨ ਪਾਇਆ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ 'ਚ ਜਿਹੜੇ ਉਹ ਕਹਿੰਦੇ ਵੀ ਉੱਚ ਅਧਿਕਾਰੀਆਂ ਤੋਂ ਵੀ ਇਹ ਰਿਸ਼ਵਤ ਮੰਗੀ ਜਾ ਰਹੀ ਸੀ, ਇਹ ਉੱਪਰ ਤੱਕ ਜਾਏਗੀ ਰਿਸ਼ਵਤ, ਇਹ ਉਹਨਾਂ ਦਾ ਕਹਿਣਾ ਸੀ ਜਿਹਨਾਂ ਦਾ ਆਰੋਪ ਹੈ ਜੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਤੇ ਕਰਪਸ਼ਨ ਤੋਂ ਬਹੁਤ ਮਾੜੀ ਚੀਜ਼ ਹੈ, ਸੁਸਾਇਟੀ ਨੂੰ ਪੂਰੀ ਖਰਾਬ ਰੱਖਦੀ ਹੈ ਤੇ ਮੇਰੇ ਵੱਲੋਂ ਸਾਰਿਆਂ ਨੂੰ ਇਹੀ ਹੈਗਾ ਕਿ ਆਪਾਂ ਇਹਦੇ 'ਚ ਨਾ ਪੜੀਏ, ਆਪਾਂ ਇੱਕ ਰਲ ਮਿਲ ਕੇ ਵਧੀਆ ਡਿਵੈਲਪਮੈਂਟ ਲਈ ਆਪਣੇ ਦੇਸ਼ ਨੂੰ ਅੱਗੇ ਲੈ ਕੇ ਚੱਲੀਏ।
ਫਗਵਾੜਾ ਵਾਸੀਆਂ ਨੂੰ ਕੀ ਅਪੀਲ ਹੋਵੇਗੀ?
ਫਗਵਾੜਾ ਵਾਸੀਆਂ ਨੂੰ ਮੈਨੂੰ ਇਹੀ ਅਪੀਲ ਹੈਗੀ, ਤੁਸੀਂ ਆਪਣੇ ਸ਼ਹਿਰ ਨੂੰ ਸਾਫ਼ ਰੱਖੋ, ਸਵੱਛ ਰੱਖੋ, ਤਾਂ ਕਿ ਜਦੋਂ ਵੀ ਅਗਲੀ ਟੀਮ ਆਂਦੀ ਹੈ, ਆਪਣਾ ਸ਼ਹਿਰ ਫਿਰ ਤੋਂ ਸਭ ਤੋਂ ਉੱਪਰ ਜਾਣ ਦੇ ਅੱਗੇ ਰਹੇ।
ਠੀਕ।